ਮਾਲਟੋਨ ਤੋਂ ਹੋਇਆ ਵਾ ਜੀ। ਕੱਲ੍ਹ ਦੇ ਅਸੀਂ ਪਤਾ ਨਹੀਂ ਕਿੰਨੇ ਕੁ ਕੈਮਰੇ ਅਸੀਂ ਦੇਖ ਚੁੱਕੇ ਹਾਂ ਤੇ ਪੁਲਿਸ ਨੇ ਕੋਈ ਕੈਮਰਾ ਨਹੀਂ ਚੈੱਕ ਕੀਤਾ ਜੀ। ਕੱਲ੍ਹ ਦੇ ਅਸੀਂ ਲੱਭ ਲੱਭ ਕੇ ਪਾਗਲ ਹੋ ਗਏ ਤੇ ਅੱਜ ਵੀ ਅਸੀਂ ਇਹਨੂੰ ਬੰਦੇ ਨੂੰ ਆਪ ਫੜਿਆ ਵਾ ਜੀ।
ਤੇ ਮੋਬਾਈਲ ਮਿਲ ਗਿਆ ਤੁਹਾਡਾ?
ਮੋਬਾਈਲ ਸਾਡਾ ਆਪਣਾ ਨਹੀਂ ਮਿਲਿਆ, ਅਸੀਂ ਉਹ ਬੰਦੇ ਦਾ ਖੋ ਚੁੱਕਿਆ ਹੈ ਫੋਨ।
ਉਹ ਤੇ ਦੇ ਆਈ ਤੂੰ ਅੰਦਰ।
ਤੇ ਜਿਹੜਾ ਇਹ ਮੋਬਾਈਲ ਜਿਹੜਾ ਖੋਇਆ
ਉਹਨੂੰ ਦੇ ਦੇਣੋ ਆ।
ਹਾਂ, ਦੇ ਦੇਣਾ।
ਚੋਰ ਕੋਲੋਂ, ਉਹ ਤੁਸੀਂ ਚੌਂਕੀ ਕਰਾਤਾ ਜੀ?
ਨਹੀਂ, ਮਤਲਬ ਸਾਡੇ ਕੋਲ ਹੀ ਹਾਲੇ ਫੋਨ ਜੀ। ਜਿੱਦਾਂ ਮਤਲਬ ਅੱਜ ਅਸੀਂ ਕਿਨਮ ਸਾਡੇ ਕੋਲ ਖੋਇਆ, ਕੱਲ੍ਹ ਨੂੰ ਕਿਸੇ ਹੋਰ ਧੀ ਭੈਣ ਕੋਲ ਵੀ ਫੋਨ ਖੋਇਆ ਜਾਊਗਾ ਜੀ।
ਇਹਨੂੰ ਕਿਹੜੀ ਜਗ੍ਹਾ ਤੁਸੀਂ ਫੜਿਆ?
ਆਪਣੇ ਜਵਾਹਰ ਨਗਰ ਕੈਂਪ 'ਚ ਫੜਿਆ ਵਾ ਜੀ।
ਠੀਕ ਹੈ। ਤੇ ਜਿੱਦਾਂ ਇਹ ਵਾਕਿਆ ਹੁੰਦਾ, ਕੀ ਮੈਸੇਜ ਦੇਣਾ ਚਾਹੁੰਦੇ ਹੋ ਚੋਰ?
ਅਸੀਂ ਇਹਨਾਂ ਨੂੰ ਕਹਿੰਦੇ ਹਾਂ ਮਤਲਬ ਉਮਰ ਕੈਦ ਹੋਈ ਜਾਵੇ ਇਹਨਾਂ ਨੂੰ ਬੰਦਿਆਂ ਕੋਲੋਂ, ਤੇ ਕੀ ਨਾਮ ਕੱਲ੍ਹ ਨੂੰ ਅੱਜ ਸਾਡੇ ਨਾਲ ਹੋਈ ਹੈ, ਕੱਲ੍ਹ ਨੂੰ ਕਿਸੇ ਧੀ ਭੈਣ ਕੋਲ ਵੀ ਹੋ ਗਿਆ ਤੇ ਫਿਰ ਅਸੀਂ ਕੀ ਕਰਾਂਗੇ ਜੀ?
ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਤੁਹਾਡੀ?
ਕੱਲ੍ਹ ਤਾਂ ਸਾਰਾ ਕੁਝ ਲਿਖ ਲਿਆ ਸੀ, ਅੱਜ ਕੁਛ ਨਹੀਂ ਉਹਨਾਂ ਨੇ ਕਾਰਵਾਈ ਕੀਤੀ। ਅਸੀਂ ਕੱਲ੍ਹ ਵੀ ਅਸੀਂ ਆਪ ਭੱਜੇ ਹਾਂ, ਕੋਈ ਸਾਡੇ ਨਾਲ ਨਹੀਂ ਭੱਜਿਆ ਜੀ, ਤੇ ਅੱਜ ਵੀ ਅਸੀਂ ਆਪ ਹੀ ਬੰਦਾ ਫੜਿਆ ਵਾ ਜੀ।
ਕਿੰਨੀ ਉਮਰ ਹੈ ਬੇਟਾ ਤੁਹਾਡੀ?
22 ਸਾਲ ਜੀ।
22 ਸਾਲ। ਤੁਸੀਂ ਆਪ ਫੜਿਆ ਉਹਨੂੰ ਭੱਜ ਗਏ ਆਪ?
ਹਾਂਜੀ, ਅਸੀਂ ਕੱਲ੍ਹ ਵੀ ਅਸੀਂ ਆਪ ਭੱਜੇ ਹਾਂ, ਅੱਜ ਵੀ ਅਸੀਂ ਆਪ ਭੱਜ ਕੇ ਫੜਿਆ ਬੰਦਾ ਜੀ।
ਤੇ ਪਛਾਣ ਕਿੱਦਾਂ ਹੋਈ ਪੁੱਤ ਤੈਨੂੰ ਚੋਰ ਦੀ?
ਪਲੇਟ ਨੰਬਰ ਮੋਟਰਸਾਈਕਲ ਦਾ ਕੱਲ੍ਹ ਵੀ ਨਹੀਂ ਸੀ ਤੇ ਅੱਜ ਵੀ ਪਲੇਟ ਨੰਬਰ ਨਹੀਂ ਹੈ। ਸਵੈਟ ਸ਼ਰਟ ਵਗੈਰਾ ਵੀ ਸਾਰਾ ਕੱਲ੍ਹ ਵਾਲਾ ਹੀ ਉਹਨੇ ਪਾਇਆ ਵਾ ਜੀ। ਜਦੋਂ ਅਸੀਂ ਉਹਨੂੰ ਕਿਹਾ ਵਾ ਤੇਰੀ ਕੱਲ੍ਹ ਵਾਲੀ ਜੈਕਟ ਆਈ, ਕਹਿੰਦਾ ਨਹੀਂ, ਉਹਦੇ ਤੇ ਕੈਪ ਪਾਈ ਹੋਈ ਸੀ, ਇਹਦੇ ਤੇ ਕੈਪ ਨਹੀਂ ਹੈ। ਉਹਨੂੰ ਕਿੱਦਾਂ ਪਤਾ ਵਾ ਜੀ?
ਕੱਲ੍ਹ ਜੀ 10 ਕੁ ਵੱਜ ਕੇ 10 13 ਮਿੰਟ ਤੇ ਇਹਨਾਂ ਕੋਲ ਫੋਨ ਖੋਤਾ ਗਿਆ ਤੇ ਅਸੀਂ ਕੱਲ੍ਹ ਦੇ ਬੜਾ ਪਰੇਸ਼ਾਨ ਆ।
ਸਵੇਰੇ।
ਤੇ ਮੈਂ ਹੁਣ ਇਹ ਦੇਖੋ ਆਧਾਰ ਕਾਰਡ ਮੇਰੇ ਕੋਲ, ਮੈਂ ਨੰਬਰ ਲੈਣ ਗਿਆ, ਉਹ ਕਹਿੰਦਾ ਵੋਟਰ ਕਾਰਡ ਲੈ ਕੇ ਤੁਹਾਡਾ ਨੰਬਰ ਬੜਾ ਪੁਰਾਣਾ। ਮੈਂ ਆਧਾਰ ਕਾਰਡ ਤੇ ਨਹੀਂ ਮਿਲਿਆ। ਹੁਣ ਮੈਨੂੰ ਉਹਨਾਂ ਨੇ ESI ਭੇਜਿਆ ਸੀ ਤਾਂ ਉੱਧਰੋਂ ਮੈਨੂੰ ਪਤਾ ਲੱਗਿਆ ਵੀ ਫੋਨ ਫੜ ਲਿਆ। ਤੇ ਮੈਂ ਹੁਣ ਆਇਆ ਚੌਂਕੀ ਦੇ ਵਿੱਚ ਕੋਚਰ ਮਾਰਕੀਟ ਤੋਂ, ਮੇਰੇ ਬੇਟੇ ਨੇ ਆਪ ਫੜਿਆ, ਬਾਕੀ ਸਾਡੇ ਮੁੰਡੇ ਆ ਸਾਰੇ ਇੱਕ ਨਾਲ ਘੇਰਾ ਪਾ ਲਿਆ, ਨੂੰ ਫੜ ਕੇ ਚੌਂਕੀ ਲੈ ਕੇ ਆਏ ਆ ਜੀ। ਸਾਡੇ ਸਾਹਮਣੇ ਇਹਨੂੰ ਕੁੱਟ ਪੈਣੀ ਚਾਹੀਦੀ ਹੈ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਪ੍ਰਸ਼ਾਸਨ ਤੋਂ ਇਹ ਹੈ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿਹੜਾ ਮੋਟਰਸਾਈਕਲ ਸੀ ਇਹਦੇ ਕੋਲ ਜਿਹੜਾ?
ਮੋਟਰਸਾਈਕਲ ਦੀ ਪਲੇਟ ਹੀ ਹੈ ਨਹੀਂ ਜੀ,
ਕਾਗਜ਼ ਪੱਤਰ ਉਹਦੀ ਆਰਸੀ ਨੰਬਰ?
ਇਕੱਲੇ ਇਕੱਲਾ ਹੀ ਸੀ ਇਹ?
ਪਟੀਨਾ ਹੀ ਪਟੀਨਾ ਆ। ਇਹ ਇਕੱਲਾ ਹੀ ਜੀ ਗੱਲ, ਅੱਜ ਵੀ ਇਕੱਲਾ ਹੀ।
ਕੱਲ੍ਹ ਵੀ ਭਾਈ ਇਕੱਲਾ ਸੀ, ਅੱਜ ਵੀ ਇਕੱਲਾ ਹੀ ਸੀ।
ਸਾਨੂੰ ਇੰਨਾ ਪਤਾ ਲੱਗ ਗਿਆ ਜੀ ਵੀ ਤੁਹਾਨੂੰ ਭੱਜਣ ਦੀ ਲੋੜ ਨਹੀਂ, ਜਵਾਹਰ ਨਗਰ 'ਚ ਗਲਤ ਕੰਮ ਹੁੰਦੇ, ਉਹਨਾਂ ਨੇ ਇੱਥੇ ਹੀ ਆਉਣਾ, ਤੈਨੂੰ ਫੜਿਆ ਜਾਊਗਾ।
ਓਕੇ।
ਤੇ ਹੁਣ ਕੀ ਜਿਹੜੀ ਕਾਰਵਾਈ ਹੈ, ਤੁਸੀਂ ਸੀਸੀ ਕੈਮਰੇ ਫੁਟੇਜ ਦੀ ਭਾਲ ਆਪ ਕੀਤੀ ਕਿ?
ਆਪ ਕੀਤੀ ਜੀ, ਆਪ ਸਾਰੇ ਤੁਹਾਡੇ ਸਾਹਮਣੇ ਕੋਠੀਆਂ 'ਚ ਜਾਂਦੇ ਆ। ਦੋਨੇ ਮਾਂ ਪੁੱਤਰ ਰਾਤ ਨੂੰ ਰੇਹੜੀ ਛੱਡ ਕੇ ਗਿਆ, 8-9 ਵਜੇ ਰੇਹੜੀ ਲਾਨਾ ਜੀ। ਉਹ ਸਾਨੂੰ ਵੱਡੇ ਅਫਸਰ ਨੂੰ ਉਹਨਾਂ ਨੇ ਕਿਹਾ ਹੋਇਆ ਤੇ ਉਹ ਰਾਤ ਨੂੰ ਸਾਨੂੰ ਰਿਪੋਰਟ ਮਿਲਣੀ ਤੇ ਸਾਡੇ ਕੋਲੋਂ ਪਹਿਲਾਂ ਹੀ ਫੜਿਆ ਗਿਆ।
ਤੇ ਲੱਗਦਾ ਵੀ ਹੁਣ ਜਿਹੜੀ ਕਾਰਵਾਈ ਪੁਲਿਸ ਨੂੰ ਕਰਨੀ ਚਾਹੀਦੀ, ਉਹ ਤੁਸੀਂ ਖੁਦ ਕੀਤੀ ਹੈ।
ਉਹ ਖੁਦ ਕੀਤੀ ਹੈ ਬੇਟੇ, ਸਾਰੀ ਦੁਨੀਆ ਨੂੰ ਪਤਾ ਹੀ, ਸਾਰੇ ਜਵਾਹਰ ਨਗਰ 'ਚ ਪਤਾ ਜੀ।
ਤੇ ਹੁਣ ਕੀ ਮੰਗ ਹੈ ਤੁਹਾਡੀ?
ਮੰਗ ਇਹਨੂੰ ਸਖਤਾਈ ਕੀਤੀ ਜਾਵੇ, ਸਾਡੇ ਨੂੰ ਸਾਹਮਣੇ ਕੁੱਟ ਪੈਣੀ ਚਾਹੀਦੀ ਹੈ ਜੀ ਪਹਿਲੇ, ਨਹੀਂ ਤਾਂ ਸਾਡਾ ਕੋਈ ਵਾਅਦਾ ਨਹੀਂ ਹੈਗਾ। ਸਾਡੇ ਸਾਹਮਣੇ ਕੁੱਟੇ ਉਹਨਾਂ ਨੂੰ ਬਕਾਨ। ਫੋਨ ਸਾਨੂੰ ਉਹੀ ਚਾਹੀਦਾ ਜੀ। ਫੋਨ ਫੜ ਲਿਆ ਗੁੱਡੀ ਨੇ, ਸਾਨੂੰ ਉਹ ਨਹੀਂ ਚਾਹੀਦਾ, ਸਾਡਾ ਜਿਹੜਾ ਫੋਨ ਹੀ ਉਹ ਸਾਨੂੰ ਚਾਹੀਦਾ।